ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਣੇ ਨਾਲ ਹੈਗਾ ਮੰਨੂ, ਅੱਜ vlog ਬਣਾਉਂਗਾ ਮੰਨੂ।
ਅੱਜ ਕੱਲ੍ਹ
ਠੀਕ ਆ ਮੰਨੂ, ਚੱਲ ਬੁਲਾ, ਚੱਲ ਬੋਲ, ਬੁਲਾ, ਬੋਲ ਤਾਂ ਸਹੀ, ਮੈਂ ਬਣਾਈ ਤਾਂ।
ਮੈਂ ਦੇਖੋ। ਹਾਂਜੀ।
ਕੀ ਹਾਲ ਚਾਲ ਆ ਦੋਸਤੋ,
ਸ਼ੀਆ ਜੋਸ਼ੋ।
ਕੀ ਕਰਦੇ ਆ?
ਕੀ ਕਰਦੀ ਆ?
ਪਾਪਾ ਵੀ ਸਾਡੇ vlog ਬਣਾਉਂਦੇ ਤੂੰ ਕਾ।
ਪੀੜਾ ਬੋਕ ਬੋਕ ਬਾਪਾ ਬੋ
ਹਾਂ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ, ਖੜਾ ਹੋ ਕੇ। ਤੂੰ ਕਹ ਚਾਚੂ ਵੀ ਬਣਾਉਂਦੇ ਆ।
ਮੈਂ ਬੋਦਾ
ਖੜਾ ਹੋ ਕੇ ਤੂੰ ਕਹ ਮੈਂ ਵੀ ਬਣਾਉਂਦਾ vlog। ਬਾਕੀ ਤੁਹਾਨੂੰ, ਹਾਂ, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ
ਬੋਦਾ ਬੋਕ ਬਿਲਦਾ ਦਿਲਿਓ
vlog ਵੇਖਣ ਲਈ।
ਬੋਵੇ ਕਰੇ।
ਹਾਂ, ਉਹ ਆਪਣੀ ਗੱਡੀ ਖੜੀ ਆ ਤੇ ਇਹ ਸਾਡਾ ਹੈਗਾ ਅੱਡਾ। ਉਹ ਦੇਖੋ
ਮੈਂ ਭਾਜੀ ਕੀਤੇ ਫੋਨ ਮੰਨੂ ਅੱਟੀ ਵਾਲੇ ਨੂੰ। ਹਾਂਜੀ।
ਗੱਡੀ ਦਾ ਕੰਮ ਹੋਣ ਡਿਆ ਤੇ ਬੋਬੀ ਭਾਜੀ ਹੁਣੀ ਵੀ ਆਪਣੇ ਲੱਗੇ ਹੋ ਨਾਲ ਗੋਰੇ ਭਾਈ ਦੇ। ਤੇ ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ vlog ਵੇਖਣ ਲਈ। ਅੱਡੇ ਦਾ ਵਿਊ ਚੈੱਕ ਕਰੋ। ਚਾਹ ਪੀ ਕੇ ਹਟੇ ਸੀਗੇ, ਉਹ ਸਾਹਮਣੇ ਉੱਥੋਂ ਚਾਹ ਲਿਆਂਦੀ। ਆਹ ਵਾਲੀ ਚੀਜ਼ ਅੰਦਰੋਂ ਸਾਰੀ ਆ ਨਵੀਂ ਪਾਈ ਹੁਣ, ਆਹ ਬਲੈਕ ਜੀ। ਤੇ ਇਧਰੋਂ ਵੀ ਦੇਖੋ, ਤੇ ਸਰਵਿਸ ਵੀ ਹੋ ਗਈ ਆ। ਥੋੜੇ ਟਾਈਮ ਤੱਕ ਹੁਣ ਦਸੂਹੇ ਨੂੰ ਜਾਣਾ।